ਜਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ? ਨੀ ਖੇੜਿਆਂ ਦੀ ਤੂੰ ਹੈ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ, ਡੋਲੀ ਚੜ੍ਹਨਾ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ। ਅਸੀਂ ਕਰੀਏ ਮਾਣ ਹੁਣ ਕਾਹਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਵੀ ਜਿਉਂ ਕਿ ਅਸੀਂ ਹੈ, ਜਿਉਂ ਕਿ ਅਸੀਂ ਕੀ ਕਰਨਾ, ਕੀ ਕਰਨਾ, ਜਿਉਂ ਕਿ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਧਰਮ ਨੂੰ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ ਲਾ ਦੇ।